ਹਾਂਜੀ, ਤੁਹਾਡਾ ਸਵਾਗਤ ਹੈ ਸਾਡੇ ਸੰਗਰੂਰ ਪੇਂਡੂ ਵਲੌਗ ਚੈਨਲ ਤੇ। ਤੇ ਅੱਜ ਆਪਾਂ ਬਣਾਵਾਂਗੇ ਦਹੀਂ ਭੱਲੇ। ਤੁਹਾਨੂੰ ਦਿਖਾਉਣੇ ਆ ਵੀ ਇਹ ਕਿਵੇਂ ਬਣਦੇ ਨੇਗੇ। ਤੇ ਆਪਾਂ ਬਣਾਵਾਂਗੇ ਸੂਜੀ ਦੇ, ਵੈਸੇ ਤਾਂ ਮੂੰਗ ਦੀ ਦਾਲ ਦੇ ਵੀ ਬਣ ਜਾਂਦੇ ਨੇਗੇ, ਜਿਵੇਂ ਮਸਰੀ ਦੀ ਦਾਲ ਹੁੰਦੀ ਜਿਹੜੀ, ਉਹਦੇ ਵੀ ਬਣ ਜਾਂਦੇ ਨੇ, ਪਰ ਆਪਾਂ ਬਣਾਵਾਂਗੇ ਸੂਜੀ ਦੇ ਕਿਉਂਕਿ ਇਹ ਜਲਦੀ ਬਣ ਜਾਂਦੇ ਨੇ, ਬਿੰਦ ਝੱਟ ਜੀ, 10 ਮਿੰਟਾਂ ਦੇ ਵਿੱਚ ਵਿੱਚ ਇਹ ਤਿਆਰ ਹੋ ਜਾਣਗੇ। ਹਾਂਜੀ, ਆਪਾਂ ਨੇ ਦੋ ਮਿਰਚਾਂ ਲੈ ਲੈਣੀਆਂ ਨੇ ਹਰੀਆਂ ਤੇ ਇਹਨਾਂ ਨੂੰ ਬਰੀਕ ਕੱਟ ਲਿਆ। ਬਰੀਕ ਕੱਟ ਕੇ ਇਹਨਾਂ ਨੂੰ ਪਾਵਾਂਗੇ ਵਿੱਚ। ਤੇ ਜਿੰਨੀ ਆਪਾਂ ਨੇ ਸੂਜੀ ਲੈਣੀ ਹੈ, ਓਨਾ ਕੁ ਦਹੀਂ ਲੈਣਾ ਹੈਗਾ, ਓਨਾ ਹੀ ਸਮਾਨ ਹੋਣਾ ਚਾਹੀਦਾ। ਪਹਿਲਾਂ ਆਪਾਂ ਸੂਜੀ ਪਾ ਲਾਂਗੇ, ਫਿਰ ਇਹ 'ਚ ਆਪਾਂ ਦਹੀਂ ਪਾ ਲਾਂਗੇ। ਓਨਾ ਹੀ ਦਹੀਂ ਲੈਣਾ ਤੇ ਜੇ ਘਟੂਗਾ ਦਹੀਂ ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਉਹ ਪਾ ਲਾਂਗੇ ਪਾਣੀ। ਇਹਦੇ ਵਿੱਚ ਆਪਾਂ ਨੂਣ ਪਾ ਦਾਂਗੇ ਅੱਧਾ ਕੁ ਚਮਚਾ, ਕਿਉਂਕਿ ਨੂਣ ਆਪਾਂ ਥੋੜ੍ਹਾ ਪਾਵਾਂਗੇ, ਫਿਰ ਜਿਹੜਾ ਪਾਣੀ ਦੇ ਵਿੱਚ ਡੁਬੋਵਾਂਗੇ ਇਹਨਾਂ ਨੂੰ, ਉਹਦੇ ਵਿੱਚ ਵੀ ਆਪਾਂ ਨੂਣ ਪਾਵਾਂਗੇ। ਅੱਧਾ ਕੁ ਚਮਚਾ ਉਹਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਸਮਾਰ ਕੇ ਮਿਕਸ ਕਰ ਲਾਂਗੇ। ਤੁਸੀਂ ਇਹਦੇ ਵਿੱਚ ਧਨੀਆ ਵੀ ਪਾ ਸਕਦੇ ਹੋ, ਪੁਦੀਨਾ, ਹੋਰ ਵੀ ਕੋਈ ਮਸਾਲਾ ਪਾਉਣਾ ਹੋਵੇ ਤਾਂ ਪਾ ਸਕਦੇ ਹੋ ਇੱਥੇ। ਇਹਨੂੰ ਆਪਾਂ ਨੇ ਜ਼ਿਆਦਾ ਜਾਨੀ ਨਾ ਪਤਲਾ ਰੱਖਣਾ, ਨਾ ਜ਼ਿਆਦਾ ਕੈੜਾ ਰੱਖਣਾ, ਕਿਉਂਕਿ ਫਿਰ ਇਹ ਜੇ ਆਪਾਂ ਪਤਲਾ ਰੱਖਾਂਗੇ ਤਾਂ ਇਹ ਬਣਨਗੇ ਨਹੀਂ। ਜਦੋਂ ਪਾਣੀ ਤੇਲ 'ਚ ਛੱਡਾਂਗੇ ਤਾਂ ਇਹ ਜਦੀ ਨਾਲ ਦੀ ਨਾਲ ਖਿੰਡ ਜਾਣਗੇ। ਬਾਹਲਾ ਕੈੜਾ ਵੀ ਨਹੀਂ ਰੱਖਣਾ ਹੈਗਾ, ਬਸ ਆਪਾਂ ਨੇ ਐਂ ਦੇਖ ਲੈਣਾ ਹੈਗਾ ਵੀ ਆਪਣਾ ਤਿਆਰ ਹੈ। ਹੁਣ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਇਹਦੇ ਵਿੱਚ, ਥੋੜ੍ਹਾ ਜਿਹਾ ਕੈੜਾ ਇਹ ਹਜੇ। ਇੱਕ ਚਮਚੇ ਵਾਂਗੂ ਪਾਣੀ ਪਾ ਲਾਂਗੇ। ਹਾਂਜੀ, ਹੁਣ ਆਪਾਂ ਇਹਨੂੰ 10 ਮਿੰਟਾਂ ਵਾਸਤੇ ਢੱਕ ਕੇ ਰੱਖ ਦਾਂਗੇ, ਜਿਹੜੀ ਸੂਜੀ ਉਹ ਫੁੱਲ ਜੂਗੀ। ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਹਾਂਜੀ, ਆਪਾਂ ਨੇ ਆਹ ਮਸਾਲੇ ਲੈ ਲੈਣੇ ਨੇ ਇਹਦੇ ਉੱਪਰ ਪਾਉਣ ਵਾਸਤੇ। ਤੇ ਆਹ ਜੀਰਾ ਹੈਗਾ, ਸੌਂਫ ਹੈਗੀ ਤੇ ਆਹ ਥੋੜ੍ਹੀ ਜਿਹੀ ਜਮੈਣ ਹੈਗੀ ਤੇ ਥੋੜ੍ਹੀ ਜਿਹੀ ਆਪਾਂ ਨੇ ਹਿੰਗ ਪਾਈ ਹੈਗੀ ਇਹਦੇ ਵਿੱਚ। ਤੇ ਹੋਰ ਤੁਸੀਂ ਚਾਟ ਮਸਾਲਾ, ਹੋਰ ਜੋ ਵੀ ਕਾਲੀਆਂ ਮਿਰਚਾਂ, ਲਾਲ ਮਿਰਚਾਂ, ਜਿਹੜੀ ਉਹ ਸਾਬਤੀ ਮਿਰਚ ਹੁੰਦੀ ਆ, ਉਹ ਵੀ ਉੱਪਰ ਭੁੰਨ ਸਕਦੇ ਹੋਗੇ ਇਹਦੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਕੁੱਟ ਲਾਂਗੇ ਚੰਗੀ ਤਰ੍ਹਾਂ। ਫਿਰ ਇਹ ਮਸਾਲੇ ਨਾਲ ਇਹਦਾ ਟੇਸਟ ਵਧੀਆ ਆਊਗਾ ਜਾਨੀ। ਹੁਣ ਇਹ ਥੋੜ੍ਹਾ ਜਿਹਾ ਭੁੱਜ ਗਿਆ, ਹੁਣ ਆਪਾਂ ਇਹਨਾਂ ਨੂੰ ਕੁੱਟ ਲਾਂਗੇ ਇਹਦੇ ਵਿੱਚ ਪਾ ਕੇ। ਆਪਾਂ ਇਹਨੂੰ ਸਮਾਰ ਕੇ ਕੁੱਟ ਲਾਂਗੇ, ਬਰੀਕ ਕਰ ਲਾਂਗੇ, ਫਿਰ ਇਹਨੂੰ ਆਪਾਂ ਉੱਪਰ ਪਾਵਾਂਗੇ।
ਇਹ ਆਪਣਾ ਮਸਾਲਾ ਤਿਆਰ ਹੋ ਜਾਊਗਾ ਉੱਪਰ ਪਾਉਣ ਵਾਸਤੇ। ਇਹਦੇ ਵਿੱਚ ਚਾਟ ਮਸਾਲਾ ਵੀ ਪਾ ਲਾਂਗੇ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਕਾਲਾ ਨੂਣ, ਕਾਲੀ ਮਿਰਚ। ਉਹਨਾਂ ਨੂੰ ਭੁੰਨਣ ਦੀ ਲੋੜ ਨਹੀਂ, ਉਹ ਆਪਾਂ ਹੀ ਪਾ ਸਕਦੇ ਹਾਂ। ਹਾਂਜੀ, ਆਪਾਂ ਨੇ ਆਹ ਚੀਨੀ ਪੀਸ ਲਈ ਤੀ ਮਿਕਸੀ ਦੇ ਵਿੱਚ ਤੇ ਇਹਨੂੰ ਪੀਸ ਕੇ ਦਹੀਂ ਦੇ ਵਿੱਚ ਪਾਵਾਂਗੇ। ਦਹੀਂ ਮਿੱਠਾ ਚਾਹੀਦਾ ਇਹਦੇ ਵਾਸਤੇ ਆਪਾਂ ਨੂੰ, ਜਿੰਨਾ ਕੁ ਆਪਾਂ ਨੂੰ ਮਿੱਠਾ ਚਾਹੀਦਾ ਓਨਾ ਕੁ ਪਾ ਲਾਂਗੇ, ਬਾਅਦ 'ਚ ਦੇਖ ਕੇ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਸਮਾਰ ਕੇ ਮਿਕਸ ਕਰ ਲਾਂਗੇ। ਦਹੀਂ ਆਪਣਾ ਗਾੜ੍ਹਾ ਚਾਹੀਦਾ ਹੈਗਾ, ਯਾਨੀ ਜ਼ਿਆਦਾ ਪਤਲਾ ਨਹੀਂ ਚਾਹੀਦਾ, ਫੇਰ ਹੀ ਵਧੀਆ ਲੱਗਦਾ ਹੈਗਾ। ਇਹਨੂੰ ਸਮਾਰ ਕੇ ਗ੍ਰਾਈਂਡ ਕਰ ਲੈਣਾ ਆਪਾਂ ਨੇ। ਹਾਂਜੀ, ਇਹਨੂੰ 10 ਮਿੰਟ ਹੋ ਗਏ ਤੇ ਆਪਣਾ ਆਹ ਸਮਾਨ ਤਿਆਰ ਕਰੇ ਨੂੰ, ਜਿਹੜੀ ਆਪਾਂ ਨੇ ਸੂਜੀ ਦੇ ਵਿੱਚ ਦਹੀਂ ਪਾਈ ਸੀਗੀ, ਇਹਨੂੰ 10 ਮਿੰਟ ਹੋ ਗਏ ਰੱਖੇ ਨੂੰ। ਤੇ ਹੁਣ ਇੱਧਰ ਆਪਾਂ ਨੇ ਤੇਲ ਪਾ ਲਿਆ ਕੜਾਹੀ ਦੇ ਵਿੱਚ, ਤੇ ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਦੇਣਾ। ਫਿਰ ਨਾਲ ਦੀ ਨਾਲ ਆਪਾਂ ਨੇ ਇਹ ਵਿੱਚ ਪਾਉਣੇ ਨੇ ਇਹਦੇ ਟਾਈਮ ਤੇ ਇਹਦੇ ਵਿੱਚ ਯਾਨੀ ਮਿੱਠਾ ਸੋਡਾ ਪਾਉਣਾ, ਕਿਉਂਕਿ ਇਹ ਫਿਰ ਫੁੱਲ ਜਾਊਗੀ। ਹੁਣ ਇਹਨੂੰ ਸਮਾਰ ਕੇ ਆਪਾਂ ਰਲਾ ਲਾਂਗੇ। ਇੱਧਰ ਆਪਣਾ ਤੇਲ ਹੋ ਗਿਆ ਗਰਮ ਤੇ ਆਪਾਂ ਨਾਲ ਹੁੰਦੇ ਇਹਦੇ ਵਿੱਚ ਪਾਵਾਂਗੇ ਹੁਣ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ। ਥੋੜ੍ਹੇ ਜਿਹੇ ਵੱਡੇ ਬਣਾਵਾਂਗੇ ਆਪਾਂ ਹੁਣ। ਪੂਰੇ ਗਰਮ ਤੇਲ ਦੇ ਵਿੱਚ ਪਾਉਣੇ ਨੇ, ਫਿਰ ਚਾਹੇ ਬਾਅਦ 'ਚ ਤੁਸੀਂ ਸਲੋ ਕਰ ਦਿਓ ਇਹਨੂੰ, ਗੈਸ ਨੂੰ। ਹਾਂਜੀ, ਆਪਾਂ ਨੇ ਆਹ ਪਾਣੀ ਲੈ ਲੈਣਾ ਹੈਗਾ ਤੇ ਇਹਦੇ ਵਿੱਚ ਆਪਾਂ ਅੱਧਾ ਕੁ ਚਮਚਾ ਨਮਕ ਦਾ ਪਾ ਦਾਂਗੇ। ਇਹਨੂੰ ਸਮਾਰ ਕੇ ਰਲਾ ਕੇ ਨਾ, ਫਿਰ ਆਪਾਂ ਇਹਦੇ ਵਿੱਚ ਉਹ ਜਿਹੜੇ ਦਹੀਂ ਭੱਲੇ ਬਣਾਏ ਨੇ ਉਹ ਪਾ ਦਾਂਗੇ। ਆਹ ਜਿਹੜੇ ਦਹੀਂ ਭੱਲੇ ਆਪਾਂ ਨੇ ਬਣਾਏ ਨੇ, ਇਹ ਪਾ ਦਾਂਗੇ ਇਹਦੇ ਵਿੱਚ। ਨਾਲੇ ਤਾਂ ਇਹਦਾ ਤੇਲ ਹੋਊ ਜਿਹੜਾ ਉਹ ਪਾਣੀ ਦੇ ਵਿੱਚ ਆ ਜਾਊਗਾ ਤੇ ਨਾਲੇ ਇਹ ਥੋੜ੍ਹੇ ਜਿਹੇ ਸੌਫਟ ਹੋ ਜਾਣਗੇ। ਇਹਨੂੰ ਆਪਾਂ ਨੇ ਰੱਖਣਾ ਹੈਗਾ ਇਹਦੇ ਵਿੱਚ ਡੁਬੋ ਕੇ 5-7 ਮਿੰਟ। ਜਦੋਂ ਇਹ ਸੌਫਟ ਜਿਹੇ ਹੋ ਜਾਣਗੇ, ਫਿਰ ਕੱਢ ਲਾਂਗੇ ਇਹਨਾਂ ਨੂੰ। ਹਾਂਜੀ, ਜਿਹੜੇ ਆਪਾਂ ਨੇ ਦਹੀਂ ਭੱਲੇ ਡੁਬੋ ਕੇ ਰੱਖੇ ਤੇ ਪਾਣੀ ਦੇ ਵਿੱਚ, ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਣੇ ਹੈਗੇ। ਹੋ ਗਏ ਇਹਨਾਂ ਨੂੰ 5-7 ਮਿੰਟ ਜਾਨੀ। ਇਹਨਾਂ ਨੂੰ ਥੋੜ੍ਹਾ ਜਿਹਾ ਇਹਦਾ ਪਾਣੀ ਨਿਚੋੜ ਦੇਣਾ ਹੈਗਾ ਵਿੱਚੋਂ ਪੋਲੇ ਜਿਹੇ ਹੱਥਾਂ ਨਾਲ। ਪਾਣੀ ਜਿਹਾ ਕੱਢ ਕੇ ਤੇ ਉੱਪਰ ਆਪਾਂ ਹੁਣ ਇਹਨਾਂ ਦੇ ਪਾਵਾਂਗੇ, ਤੁਹਾਨੂੰ ਦਿਖਾਉਂਦੇ ਹਾਂ। ਕੱਟ ਕਰ ਦਿੰਦੇ ਹਾਂ। ਹਾਂਜੀ, ਦਹੀਂ ਭੱਲੇ ਆਪਣੇ ਪਲੇਟ ਦੇ ਵਿੱਚ ਕੱਢ ਲਏ ਤੇ ਹੁਣ ਆਪਾਂ ਇਹਨਾਂ ਦੇ ਉੱਪਰ ਪਹਿਲਾਂ ਦਹੀਂ ਪਾਵਾਂਗੇ। ਦਹੀਂ ਆਪਾਂ ਨੇ ਖਾਸਾ ਪਾ ਦੇਣਾ ਹੈਗਾ, ਕਿਉਂਕਿ ਦਹੀਂ ਭੱਲੇ ਇਹਨਾਂ ਦਾ ਨਾਮ ਹੈ ਤੇ ਦਹੀਂ ਨਾਲ ਹੀ ਵਧੀਆ ਬਣਦੇ ਨੇਗੇ। ਤੇ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ ਮਸਾਲਾ ਜਿਹੜਾ ਆਪਾਂ ਨੇ ਪਹਿਲਾਂ ਤਿਆਰ ਕਰਿਆ ਸੀ।
ਵਧੀਆ ਮਸਾਲਾ ਪਾਉਣਾ ਹੈਗਾ, ਜਾਣੀ ਖਾਸਾ ਸਾਰਾ, ਫੇਰ ਹੀ ਇਹ ਸਵਾਦ ਲੱਗਣਗੇ। ਤੇ ਹੁਣ ਆਪਾਂ ਨੇ ਪਾ ਦੇਣੀ ਇਹਦੇ ਉੱਤੇ ਮਿੱਠੀ ਚਟਣੀ, ਇਹ ਵੀ ਆਪਾਂ ਨੇ ਬਣਾਈ ਹੈਗੀ। ਤੇ ਹੁਣ ਆਪਾਂ ਪਾ ਦਾਂਗੇ ਥੋੜੇ ਜਿਹੇ ਇਹਦੇ ਉੱਤੇ ਮੇਵੇ, ਦਾਖਾਂ ਨੇ, ਕੁਛ ਕਾਜੂ ਨੇਗੇ, ਬਦਾਮ ਨੇ। ਹੋਰ ਵੀ ਤੁਸੀਂ ਜਿਹੜਾ ਫਰੂਟ ਪਾਉਣਾ ਚਾਹੁੰਦੇ ਹੋ ਤਾਂ ਫਰੂਟ ਵੀ ਪਾ ਸਕਦੇ ਹੋ। ਇਮਲੀ ਹੋਰ ਪਵਾ ਲਾ, ਪਾਉਣੀ?
ਕੀ ਪਾਇਆ ਤੈਨੂੰ ਇਹਨਾਂ ਚ?
ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ ਤੇ ਅਸੀਂ ਅੱਗੇ ਤੋਂ ਹੋਰ ਵੀਡੀਓਜ਼ ਬਣਾ ਸਕੀਏ ਇਹੋ ਜਿਹੀਆਂ। ਤੇ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ, ਸਾਨੂੰ ਸਪੋਰਟ ਕਰੋ ਵੱਧ ਤੋਂ ਵੱਧ।